ਵਾਹਿਗੁਰੂ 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 ਖਾਲਸੇ ਦੀ ਜਨਮ ਭੂਮੀ ਸ਼੍ਰੀ ਨਨਤਪੁਰ ਸਾਹਿਬ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਜੀ ਨੇ ਖੁਦ ਬਸਾਇਆ ਜਿਸ ਦਾ ਪਹਿਲਾ ਨਾਮ ਉਨ੍ਹਾਂ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ ਬਾਚੋ ਦਸ਼ਮੇਸ਼ ਪਿਤਾ ਜੀ ਨੇ ਇਸ ਦਾ ਨਾਮ ਇਸ ਦੇ ਵਿੱਚ ਹੋਰ ਪਿੰਡ ਜੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਰੱਖ ਦਿੱਤਾ ਉੱਥੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਤੇ ਤੇ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਵੇਖ ਖੜਾ ਜੀ ਜਿਹੜੀ ਸਾਡੀ ਅਨੰਦਪੁਰ ਸਾਹਿਬ ਚ ਸਭ ਤੋਂ ਵੱਡੀ ਅਸੀਂ ਟੈਂਟ ਸਿਟੀ ਬਣਾ ਰਹੇ ਹਾਂ ਇਸ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖਿਆ ਹੈ ਇਹ ਟੈਂਟ ਸਿਟੀ ਪਿੰਡ ਚੰਡੀਸਰ ਚ ਹੈ ਤੇ ਲਗਭਗ 70 ਏਕੜਾਂ ਚ ਜਿਹੜੀ ਫੈਲੀ ਹੋਈ ਹੈ ਇਸ ਦਾ ਇੱਕ ਜਿਹੜਾ ਪਾਰਟ ਉਧਰ ਤੇ ਦੂਜਾ ਸੜਕ ਦੇ ਉਧਰਲੇ ਬੰਨੇ ਲਗਭਗ 70 ਕਿਲੇ ਲੰਦਾ ਇੱਕ ਪੂਰਾ ਸ਼ਹਿਰ ਜਿੱਥੇ तकरीबन 10000 ਜਿਹੜੀ ਸੰਗਤ ਹੈ ਉਹ ਰੋਜ਼ਾਨਾ ਰੁੱਕ ਸਕੂਗੀ ਇਹ ਸ਼ੁਰੂਆਤ ਹੈ ਜਿਹੜੇ ਸਮਾਗਮਾਂ ਦੀ ਉਸ ਦੇ ਵਿੱਚੋਂ ਇੱਕ ਹਿੱਸਾ ਹੈ ਛੱਬ ਤੋਂ ਪਹਿਲਾਂ ਜਿਹੜੇ ਸਾਡੇ ਸਮਾਗਮ ਹੋਣਗੇ ਉਹ ਲਗਭਗ 21 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਰੋਜ਼ਾਨਾ ਹਜ਼ਾਰਾਂ ਲੱਖਾਂ ਦੀ ਤਦਾਦ ਚ ਸੰਗਤ ਸ੍ਰੀ ਨਨਪੁਰ ਸਾਹਿਬ ਵਿਖੇ ਨਤਮਸਤਕ ਹੋਣਾ ਹੋਗੀ ਉਹਨਾਂ ਦੇ ਰਹਿਣ ਦੇ ਲਈ ਉਹਨਾਂ ਦੇ ਠਹਿਰਨ ਦੇ ਲਈ ਅਸੀਂ ਟੈਂਟ ਸਿਟੀਆਂ ਬਣਾ ਰਹੇ ਹਾਂ ਇਸ ਵਕਤ ਆਪਾਂ ਆਪਣੀ ਸਭ ਤੋਂ ਵੱਡੀ ਟੈਂਟ ਸਿਟੀ ਚੱਕ ਨਾਨਕੀ ਦੇ ਵਿੱਚ ਖੜੇ ਹਾਂ ਜੋ ਪਿੰਡ ਚੰਡੇ ਸਰਚ ਵਿੱਚ ਮੌਜੂਦ ਹੈ ਇਹਨਾਂ ਟੈਂਟ ਸਿਟੀਆਂ ਚ ਦੋ ਤਰ੍ਹਾਂ ਦੇ ਕਮਰੇ ਹਨ 4 ਪਰਿਵਾਰਕ ਜੀਆਂ ਦੇ ਲਈ ਇੱਕ ਤੇ 16 ਮੈਂਬਰੀ ਜਿਹੜੀ ਡਾਰਮਟਰੀਜ਼ ਨੇ ਤੇ ਇੱਥੇ ਇਹੀ ਨਹੀਂ ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ ਬੰਦੂਬਸ ਇਹਨਾਂ ਟੈਂਟ ਸਿਟੀਆਂ 'ਚ ਹੋਊਗਾ हेल्प डेस्क ने इत लंगर की व्यवस्था टोटली सीसी टीवी सिक्योर्ड प्लस तुसी देख सकते हो आम आदमी क्लीनिक पूरे शहर के ਹਰ ਟੈਂਸਿਟੀ ਚ ਪਾਰਕਿੰਗ ਅਚ 19 ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਬਣਾਏ ਜਾ ਰਹੇ ਨੇ ਤੇ ਹਰ ਆਮ ਆਦਮੀ ਕਲੀਨਿਕ ਤੇ ਉਹ ਸਾਰੇ ਟੈਸਟ ਜੋ ਆਮ ਆਦਮੀ ਕਲੀਨਿਕ ਤੇ ਮਿਲਦੇ ਨੇ ਲਗਭਗ ਸਾਰਾ ਤਰ੍ਹਾਂ ਦੇ ਟੈਸਟ ਜਿਹੜੇ ਆ ਬਿਲਕੁਲ ਮੁਫਤ ਜਿਹੜੇ ਆ ਉਹ ਸੰਗਤ ਦੇ ਲਈ ਲਈ ਅਵੇਲੇਬਲ ਹੋਣਗੇ ਇਸ ਦੇ ਨਾਲ ਹੀ ਇੱਕ ਹੋਰ oprala ਕੀਤਾ ਜਾ ਰਿਹਾ ਅਸੀਂ ਸ਼ਹਿਰ ਦੇ ਵਿੱਚ ਦੋ ਜਗ੍ਹਾ ਜਿਹੜਾ ਹੈ ਉਹ ਤੁਸੀਂ ਕਹਿ ਸਕਦੇ ਹੋ ਅੱਖਾਂ ਦੇ ਜਿਹੜੇ ਫ੍ਰੀ ਚੈੱਕਅਪ ਦਾ ਲੰਗਰ ਲਾ ਰਹੇ ਆ ਆ ਜਿੰਨੇ ਵੀ ਸਾਡੇ ਸੰਗਤ ਆਉਗੀ ਉਹਨਾਂ ਦਾ ਮੌਖੇ ਦੇ ਉੱਤੇ ਜਿਹੜੇ ਅੱਖਾਂ ਦਾ ਚੈੱਕਅਪ ਹੋਊਗਾ ਤੇ ਪਲੱਸ ਜੇਕਰ ਕਿਸੇ ਨੂੰ ਚਸ਼ਮੇ ਦੀ ਲੋੜ ਹੈ ਸਪੈਕਸ ਦੀ ਲੋੜ ਹੈ 1 ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਅਸੀਂ ਉਹ ਜਿਹੜਾ ਹੈ ਸਪੈਕਸ ਤੇ ਚਸ਼ਮਾ ਵੀ ਡਿਲੀਵਰ ਕਰਾਂਗੇ 1 ਲੱਖ ਜਿਹੜੀ ਅਸੀਂ ਐਨਕਾਂ ਦਾ ਜਿਹੜਾ ਹੈ ਉਹ ਅਸੀਂ ਬੰਦੂਬਸ ਕੀਤਾ 1 ਲੱਖ ਐਨਕਾਂ ਦਾ ਲੰਗਰ ਵੀ ਇਸ ਪੂਰੇ ਸਮਾਗਮ ਦੇ ਦੌਰਾਨ ਚੱਲੂਗਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਵਾਲੀਆਂ ਸੰਗਤਾਂ ਦੇ ਲਈ ਚਾਰੋਂ ਦਿਸ਼ਾਵਾਂ ਦੇ ਵਿੱਚ ਦੀ ਪਾਰਕਿੰਗਾਂ ਦਾ ਬੰਦੂਬਸ ਕੀਤਾ ਗਿਆ ਪਹਿਲੀ ਵਾਰ ਇਹਨਾਂ ਪਾਰਕਿੰਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਦਾਂ ਦੇ ਜਿਹੜੇ ਹੈ ਟੈਂਟ ਲਾਏ ਜਾ ਰਹੇ ਨੇ ਹਰ ਪਾਰਕਿੰਗ ਦੇ ਵਿੱਚ ਆਮ ਆਦਮੀ ਕਲੀਨਿਕ ਦੀ ਸਹੂਲਤ ਸਟਾਫ ਹੈ ਜਿਹੜਾ ਪਰਚੀ ਕੱਟੀ ਜਾਊਗੀ ਲਾਈਟ ਦਾ ਬੰਦੂਬਸ ਸੀਸੀਟੀਵੀ ਕੈਮਰੇਜ਼ ਦਾ ਬੰਦੂਬਸ ਇਸ਼ਨਾਨ ਦੀ ਵਿਵਸਥਾ ਬਾਥਰੂਮਾਂ ਦੀ ਵਿਵਸਥਾ ਤੇ ਉਹ ਬਾਥਰੂਮ ਜਿਹੜੇ ਹਰ ਘੰਟੇ ਬਾਅਦ ਸਾਫ਼ ਹੋਣਗੇ ਤਾਂ ਕਿ ਸਾਡੀ ਤੇ ਹਰ ਇੱਕ ਪਾਰਕਿੰਗ ਜਿਹੜੀ ਹੈ ਉਹ ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਬਣਾਈ ਕੁੱਲ ਜਿਹੜੀ ਪਾਰਕਿੰਗਾਂ ਦੇ 100 ਇੱਕ ਏਕੜ ਚ ਇਸ ਜਿਹੜੇ ਟੋਟਲ ਪਾਰਕਿੰਗ ਦਾ ਏਰੀਆ ਤੇ ਹਰ ਇੱਕ ਘੰਟੇ ਦੇ ਵਿੱਚ 20000 ਵੀਕਲਸ 20000 ਗੱਡੀਆਂ ਖੜਨ ਦੀ ਜਿਹੜੀ ਖੜਨ ਦੀ ਸਮਰੱਤਾ ਹਰ ਇੱਕ ਘੰਟੇ ਦੀ ਹੋਊਗੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਪਾਰਕਿੰਗਸ ਤੋਂ ਸੰਗਤ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤਖਤ ਸਾਹਿਬ ਕਿਲਾ ਨੰਦਗੜ੍ਹ ਸਾਹਿਬ ਆਵਰਾਸਤੇ ਖਾਲਸਾ ਤੇ ਵੱਖ-ਵੱਖ ਜਿਹੜੇ ਜਿੱਥੇ ਸਮਾਗਮ ਹੋਣਗੇ ਉਹਨਾਂ ਥਾਵਾਂ ਤੇ ਲੈ ਕੇ ਜਾਣ ਦੇ ਲਈ ਜਿਹੜਾ ਹੈ ਸੰਗੀਤ ਦੀ ਸਹੂਲਤ ਲਈ 500 ਈ ਰਿਕਸ਼ਾਸ ਤੇ 65 ਮੀਨੀ ਬੱਸਾਂ ਜਿਹੜੀਆਂ ਪਾਰਕਿੰਗ ਦੇ ਵਿੱਚ ਜਿਹੜੀਆਂ ਅਵੇਲੇਬਲ ਰਹਿਣਗੀਆਂ ਈ ਰਿਕਸ਼ਾ ਤੇ ਜਾਣਾ ਚਾਹ ਬੈਠਣਾ ਚਾਹਦੇ ਈ ਰਿਕਸ਼ਾ ਤੇ ਬੈਠ ਕੇ ਜਿੱਥੇ ਉਹ ਪਹਿਲਾਂ ਨਤਮਸਤਕ ਹੋਣਾ ਚਾਹਦੇ ਆ ਚਾਹੇ ਗੁਰਦੁਆਰਾ ਸੀਸਗੰਜ ਸਾਹਿਬ ਹੈ ਭੋਰਾ ਸਾਹਿਬ ਹੈ ਗੁਰੂ ਕੇ ਮਹਿਲ ਹੈ ਤਖਤ ਸਾਹਿਬ ਨੇ ਅੱਗੇ ਕਿਲਾ ਗਰਜੋੜਾ ਕਿਲਾ ਨੰਦਗੜ੍ਹ ਸਾਹਿਬ ਜਿੱਥੇ ਉਹਨਾਂ ਦੀ ਇੱਛਾ ਹੈ ਉੱਥੇ ਜਾਣਾ ਚਾਹਣ ਰਿਕਸ਼ਾ ਤੇ ਜਾ ਸਕਦੇ ਆ ਤੇ ਨਾਲ ਹੀ ਜਿਹੜੀ ਮਿੰਨੀ ਬੱਸਾਂ ਜਗਰ ਸੰਗਤ ਜ਼ਿਆਦਾ ਹੈ ਪੂਰਾ ਇਕੱਠਾ ਜੱਥਾ ਆ ਰਿਹਾ ਤਾਂ ਤੁਸੀਂ ਮਿੰਨੀ ਬੱਸਾਂ ਦਾ ਵੀ ਜਿਹੜੀਆਂ ਹਰ ਪਾਰਕਿੰਗ ਦੇ ਵਿੱਚ ਅਵੇਲੇਬਲ ਰਹਿਣਗੀਆਂ ਤੇ 24 ਘੰਟੇ ਜਿਹੜੀ ਇਹ ਸੇਵਾ ਹੈ ਬਿਲਕੁਲ ਫ੍ਰੀ ਜਿਹੜੀ ਚੱਲਦੀ ਰਹੂਗੀ ਪੰਜਾਬ ਦਾ ਸੱਭਿਆਚਾਰ ਹੈ ਕਿ ਅਸੀਂ ਹੋਲੇ ਮਹੱਲੇ ਦੇ ਉੱਤੇ ਸ਼ਹੀਦੀ ਜੋੜ ਮੇਲਿਆਂ ਦੇ ਉੱਤੇ ਅਸੀਂ ਆਪਣੇ ਪਿੰਡਾਂ ਤੋਂ ਟਰੈਕਟਰਾਂ ਦੇ ਨਾਲ ਟਰਾਲੀਆਂ 'ਚ ਸੰਗਤ ਲੈ ਕੇ ਆਉਂਦੇ ਆ ਤਾਂ ਇਸ ਵਾਰੀ ਵੀ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਟਰੈਕਟਰ ਟਰਾਲੀਆਂ ਉਹਨਾਂ ਦੇ ਸਹੂਲਤ ਦੇ ਲਈ ਪਹਿਲੀ ਵਾਰੀ ਬਣਨ ਜਾ ਰਹੀ ਹੈ ਇੱਕ ਟਰੈਕਟਰ ਟਰਾਲੀ ਸਿਟੀ ਲਗਭਗ 10 ਕਿੱਲਿਆਂ ਦੇ ਵਿੱਚ ਜਿੱਥੇ ਜੋ ਕਿ ਤੱਕ ਸਭ ਤੋਂ ਸਿਰਫ 900 ਮੀਟਰ ਦੂਰ ਤੇ ਗੁਰਦੁਆਰਾ ਸੀਸਗੰਜ ਸਭ ਤੋਂ 700 ਮੀਟਰ ਦੂਰ ਤੇ ਇੱਥੇ ਸੰਗਤ ਦੇ ਸਹੂਲਤ ਦੇ ਲਈ ਇਸ਼ਨਾਨ ਦੀ ਵਿਵਸਥਾ ਬਾਥਰੂਮਾਂ ਦੀ ਵਿਵਸਥਾ ਆਮ ਆਦਮੀ ਕਲੀਨਿਕ ਸੀਸੀਟੀਵੀ ਕੈਮਰੇ ਸਾਰਾ ਕੁਝ ਮਹੱਈਆ ਹੋਊਗਾ ਟਰੈਕਟਰ ਟ੍ਰੌਲੀ ਸਿਟੀ ਦੀ ਜਿਹੜੀ ਐਂਟਰੀ ਆ ਉਹ ਵੀ ਮੇਨ ਰੂਟ ਤੋਂ ਹੋਊਗੀ ਤੇ ਬਿਲਕੁਲ ਟਰੈਕਟਰ ਟ੍ਰੌਲੀ ਸਿਟੀ ਦੇ ਨਾਲ ਹੀ ਜਿਹੜੀ ਚਰਨ ਗੰਗਾ ਖੱਡਾ ਉਸ ਨੂੰ ਦੋਨੋਂ ਪਾਸੋਂ ਸਾਫ਼ ਕਰਾ ਕੇ ਉੱਥੇ ਵੀ ਅਸੀਂ ਜਿਹੜਾ ਪਾਰਕਿੰਗ ਦੀ ਵਿਵਸਥਾ ਕੀਤੀ ਹੈ ਇਹ ਪਾਰਕਿੰਗਾਂ ਸ਼ਹਿਰ ਦੇ ਸਭ ਤੋਂ ਕਰੀਬ ਆ ਜਾਣਗੀਆਂ ਤੇ ਇਸ ਦੇ ਨਾਲ ਸ਼ਹਿਰ ਦੀ ਜਿਹੜੀ ਸੁੰਦਰਤਾ ਚਰਨ ਗੰਗਾ ਖੱਡ ਦੀ ਸਫਾਈ ਜਿਹੜੀ ਹੈ ਉਹ ਹਜੇ ਵੀ ਜਾਰੀ ਹੈ ਤੇ ਨਾਲ ਹੀ ਇੱਥੇ ਜਿਹੜੀ ਪਾਰਕਿੰਗ ਸਪੇਸ ਹੈ ਬਿਲਕੁਲ ਜਿਹੜਾ ਹੈ ਸ਼ਹਿਰ ਦੇ ਵਿੱਚ ਤਾਂ ਕਿ ਸੰਗਤਾਂ ਨੂੰ ਵੱਧ ਤੋਂ ਵੱਧ ਸਹੂਲਤ ਮਿਲਦੀ ਰਹੇ ਸੰਗਤ ਦੀ ਸਹੂਲਤ ਦੇ ਲਈ ਪੰਜਾਬ ਦੇ ਹਰ ਇੱਕ ਕੋਨੇ ਤੋਂ ਹਰ ਇੱਕ ਵਿਧਾਨ ਸਭਾ ਤੋਂ ਰੋਜ਼ਾਨਾ ਤਿੰਨ ਬੱਸਾਂ ਸ਼੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋਣਗੀਆਂ 23 24 25 ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਚੱਲ ਕੇ ਬੱਸਾਂ ਜਿਹੜੀਆਂ ਹਨ ਆਣਾ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ ਤੇ ਸ਼ਾਮੀ ਵਾਪਸ ਆਪਣੀ ਆਪਣੀ ਜਗਾਵਾਂ ਤੇ ਤਾਂ ਕਿ ਵੱਧ ਤੋਂ ਵੱਧ ਜਿਹੜੀ ਜਿਹੜੀ ਸੰਗਤ ਹੈ ਉਹ ਦਰਸ਼ਨ ਕਰਨ ਲਈ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਸਜਦਾ ਕਰਨ ਲਈ ਸ਼੍ਰੀ ਅਨੰਦਪੁਰ ਸਾਹਿਬ ਆ ਸਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਲਈ ਵੀ ਆ ਅਸ ਜੇ ਸਾਰੇ ਪਿੰਡਾਂ ਦੇ ਲਈ ਰੋਜ਼ਾਨਾ ਜਿਹੜੀਆਂ ਹੈ 150 ਬੱਸਾਂ ਆਸ-ਪਾਸ ਦੇ ਪਿੰਡਾਂ ਲਈ 23 24 25 ਤਰੀਕ ਨੂੰ ਜਿਹੜਾ ਹੈ ਉਹ ਮਹੀਆਂ ਹੋਣ ਗਿਆ ਸੰਗਤ ਦੀ ਸੂਰਤ ਲਈ ਸ਼ਰੀ ਅਨੰਦਪੁਰ ਸਾਹਿਬ ਦੀ ਸੁੰਦਰਤਾ ਨੂੰ ਹੋਰ ਵਧਾਉਣ ਦੇ ਲਈ ਜਿਹੜੇ ਨਨਪੁਰ ਸਾਹਿਬ ਦੇ ਅੰਦਰਲੀ ਗਲੀਆਂ ਜੋ ਗੁਰਦੁਆਰਾ ਸੀਸਗੰਸਾਭ ਤੇ ਗੁਰਦੁਆਰਾ ਗੁਰੂ ਕੇ ਮਹਿਲਪੋਰਾ ਸਾਹਿਬ ਨੂੰ ਜਾਂਦੀਆਂ ਨੇ ਉਹਨਾਂ ਸਾਰੀਆਂ ਕੰਧਾਂ ਦੇ ਉੱਤੇ ਸੁੰਦਰ ਚਿੱਤਰਕਾਰੀ ਕੀਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਇਸ ਵਾਲ ਪੇਂਟਿੰਗ ਦੇ ਵਿੱਚ ਵਾਲ ਆਰਟ ਦਿਖਾਇਆ ਗਿਆ ਹੈ ਕਿ ਕਿਵੇਂ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋ ਲਾਂਦੇ ਨੇ ਤੇ ਕਿਵੇਂ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਰੱਖਿਆ ਗਿਆ ਤੇ ਜੇ ਅਸੀਂ ਆਪਾਂ ਇੱਧਰ ਨੂੰ ਚੱਲਦੇ ਹਾਂ ਤਾਂ ਪੂਰਾ ਇੱਕ ਸਫ਼ਰ ਇਹ ਸ਼ਹਾਦਤ ਪੂਰੇ ਅਨੰਦਪੁਰ ਸਾਹਿਬ ਦੇ ਅੰਦਰਲੀ ਗਲੀਆਂ ਦੇ ਵਿੱਚ ਆਪ ਜੀ ਨੂੰ ਜਿਹੜਾ ਹੈ 350 ਸਾਲ ਦਾ ਲੋਗੋ ਦੇਖਣ ਨੂੰ ਤੇ ਸਾਰੇ ਜਿਹੜੇ ਵਾਲ ਪੇਂਟਿੰਗਸ ਦੇਖਣ ਨੂੰ ਮਿਲਣਗੀਆਂ ਪੂਰੀ ਜਿਸ ਦੇ ਵਿੱਚ ਪੰਜਾਬ ਦਾ ਸੱਭਿਆਚਾਰ ਇਤਿਹਾਸ ਤੇ ਬਹੁਤ ਜਿਹੜੇ ਸੁੰਦਰ ਜਿਹੜੇ ਚਿੱਤਰਕਾਰੀ ਸਾਰੇ ਸਾਡੇ ਵੱਲੋਂ ਕੀਤੀ ਗਈ ਹੈ ਇਸ ਪੂਰੇ ਵਾਲ ਆਰਟ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਸਾਰਾ ਸਫਰ ਹੈ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਯਾਤਰਾ ਮਾਰਗ ਉਹ ਦਿਖਾਇਆ ਗਿਆ ਹੈ ਜਿੱਥੇ ਇਹ ਆਲ ਆਰਟਸ ਜਿਹੜੀਆਂ ਨੇ ਸ਼ਹਿਰ ਦੀ ਸੁੰਦਰਤਾ ਨੂੰ ਵਧਾਉਂਦੀਆਂ ਨੇ ਉੱਥੇ ਹੀ ਇਤਿਹਾਸ ਦੇ ਬਾਰੇ ਵੀ ਜਾਣੂ ਕਰਾਉਂਦੀਆਂ ਨੇ ਜਿਵੇਂ ਜਿਵੇਂ ਇਸ ਦੀਵਾਰ ਦੇ ਵਿੱਚ ਭਾਈ ਮਛਤਰ ਸਿੰਘ ਜੀ ਦਿਖਾਈ ਗਈ। ਸ਼੍ਰੀ ਅਨੰਦਪੁਰ ਸਾਹਿਬ ਨੂੰ ਸਹੀ ਮੈਨੇਜ ਵਾਈਟ ਸਿਟੀ ਬਣਾਉਣ ਦੇ ਲਈ ਸਾਰੇ ਸ਼ਹਿਰ ਦੇ ਵਿੱਚ ਸਫੇਦ ਪੇਂਟ ਕੀਤਾ ਜਾ ਰਿਹਾ ਹੈ। ਲਗਭਗ 25000 ਦੀ ਲੀਟਰ ਦੇ ਨਾਲ ਸਾਰੇ ਸ਼ਹਿਰ ਨੂੰ ਜਿਹੜਾ ਹੈ ਸਫੇਦ ਪੇਂਟ ਕੀਤਾ ਜਾ ਰਿਹਾ ਹੈ ਤੇ ਤਾਂਕੀ ਅਨੰਦਪੁਰ ਸਾਹਿਬ ਵਾਕੇ ਵਾਈਟ ਸਿਟੀ ਬਣ ਸਕੇ। ਸ਼ਰੀਨਨਪੁਰ ਸਾਹਿਬ ਨੂੰ ਇੱਕ ਸਮਾਰਟ ਸਿਟੀ ਬਣਾਉਣ ਦੇ ਲਈ ਸਾਰੇ ਸ਼ਹਿਰ ਦੀਆਂ ਸੜਕਾਂ ਨੂੰ ਦੁਬਾਰਾ ਬਣਾਇਆ ਗਿਆ ਤੇ ਉਹਨਾਂ ਦੇ ਉੱਤੇ ਬਲਿੰਕਰਸ ਕੈਟਾਈਜ਼ ਲਾਏ ਗਏ ਨੇ ਨਾਲ ਹੀ ਸ਼ਰੀਨਨਪੁਰ ਸਾਭੀਆਂ ਸਾਰੇ ਮਾਰਗਾਂ ਨੂੰ ਆਉਣ ਵਾਲੇ ਤੇ ਜਿੰਨੇ ਜਿਹੜੇ ਦਰਖਤ ਹੈ ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ ਤਾਂ ਕਿ ਸਾਰਾ ਸ਼ਹਿਰ ਸਾਰੀਆਂ ਸੜਕਾਂ ਸਾਫ਼ ਸੁਥਰੀਆਂ ਲੱਗਣ। ਠੀਕ ਸ਼ਰੀਨਨਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਮੁੱਖ ਮੰਡਾਲ ਸਜਾਇਆ ਗਿਆ ਹੈ। ਬੁੱਢਾ ਦਲਸ਼ਾਣੀ ਦੇ ਵੇਖੇ। ਇਸੀ ਪੰਡਾਲ ਦੇ ਵਿੱਚ ਸਰਬ ਧਰਮ ਸੰਮੇਲਨ ਹੋਵੇਗਾ। ਇਸੀ ਪੰਡਾਲ ਦੇ ਵਿੱਚ ਰੋਜ਼ਾਨਾ ਸ਼ਾਮ ਨੂੰ ਕੀਰਤਨ ਦਰਬਾਰ ਹੋਵੇਗਾ ਤੇ 25 ਤਰੀਕ ਨੂੰ ਸਰਬੱਤ ਦੇ ਭਲੇ ਦੀ ਅਰਦਾਸ ਵੀ ਇਸੀ ਪੰਡਾਲ ਵਿੱਚ ਹੋਵੇਗੀ। ਇਸ ਪੰਡਾਲ ਦੇ ਵਿੱਚ ਸੰਗਤਾਂ ਦੇ ਲਈ ਹਰ ਤਰ੍ਹਾਂ ਦਾ ਬੰਦੂਵਸ ਕੀਤਾ ਜਾ ਰਿਹਾ ਹੈ। ਲੰਗਰ ਦਾ 24 ਘੰਟੇ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਝੜੈਥ ਲੰਗਰ ਦੀ ਵਿਵਸਥਾ ਹੈ। ਚਰਨ ਗੰਗਾ ਸਟੇਡੀਅਮ ਨੂੰ ਵੀ ਜੀ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰੀ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੀ بجائے ਸ਼੍ਰੀ ਰਿਨੰਦਪੁਰ ਸਾਹਿਬ ਵਿਖੇ ਲੱਗੂਗੀ ਜੀ ਹਾਂ ਮੇਰੇ ਲਈ ਬਹੁਤ ਹੀ ਮਾਨਨਯੋਗ ਗੱਲ ਹੈ ਤੇ ਮੈਂ ਸਮਝਦਾ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਮੇਰੇ ਤੇ ਤੇ ਇਹ ਸਰਤੀ ਦੀ ਮਹਾਨਤਾ ਇਹ ਸਰਤੀ ਦਾ ਪ੍ਰਤਾਪ ਹੈ ਹਰ ਐਮਐਲ ਦਾ ਸੁਪਨਾ ਹੁੰਦਾ ਕਿ ਉਹ ਐਮਐਲ ਬਣੀ ਤੇ ਉਹ ਚੰਡੀਗੜ੍ਹ ਜਾਵੇ ਵਿਧਾਨ ਸਭਾ ਜਾਵੇ ਪਰ ਐਸੀ ਕਿਰਪਾ ਗੁਰੂ ਸਾਹਿਬ ਦੀ ਕਿ ਸਾਡੇ ਹਲਕੇ ਦੇ ਵਿੱਚ ਵਿਧਾਨ ਸਭਾ ਆਪ ਉੱਠ ਕੇ ਆ ਰਹੀ ਹੈ ਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਦਾ ਵਿਸ਼ੇਸ਼ اجلاس ਅਨੰਦਪੁਰ ਸਾਹਿਬ ਵਿਖੇ ਪਾਈ ਜਾ ਰਹੀ ਹੈ ਜੀ ਦੇ ਮੈਮੋਰੀਅਲ ਇਹ ਜਿਹੜਾ ਪੂਰਾ ਸੈਟਅਪ ਕੀਤਾ ਗਿਆ ਬੜਾ ਵੱਡਾ ਚੈਲੰਜ ਸੀਗਾ ਕਿ ਵਿਧਾਨ ਸਭਾ ਦਾ ਮਾਡਲ ਤੇ ਬਿਲਕੁਲ ਜਿਵੇਂ ਹਨ ਚੰਡੀਗੜ੍ਹ ਦੀ ਵਿਧਾਨ ਸਭਾ ਬਲਕਿ ਉਸ ਤੋਂ ਵੀ ਜਿਹੜੀ ਸ਼ਾਨਦਾਰੀ ਵਿਧਾਨ ਸਭਾ ਤਿਆਰ ਹੋਈ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਦੇਸ਼ ਦੇ 28 ਦੇ 28 ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਸਹਿਬਾਨ ਨੇ ਯੂਨੀਅਨ ਮਿਨਿਸਟਰਸ ਸੁਪਰੀਮ ਕੋਰਟ ਦੇ ਜੱਜਸ ਪੰਜਾਬ ਐਂ ਨੇ ਨਾ ਹਾਈ ਕੋਰਟ ਦੇ ਜੱਜਸ ਤੇ ਸਾਰੀਆਂ ਐਮਬੈਸੀਆਂ ਦੀ ਐਮਬੈਸਡਰਸ ਨੂੰ ਵੀ ਸੱਦਾ ਦਿੱਤਾ ਗਿਆ। ਉਹਨਾਂ ਦੇ ਰਹਿਣ ਦੇ ਲਈ ਜਿਹੜਾ ਹੈ ਕਿਸਾਨ ਹਵੇਲੀ ਨੂੰ ਤਿਆਰ ਕੀਤਾ ਗਿਆ ਹੈ। 2 ਕਰੋੜ ਰੁਪਏ ਦੀ ਲਾਗਤ ਲਾ ਕੇ ਪੂਰੀ ਕਿਸਾਨ ਹਵੇਲੀ ਨੂੰ ਰੀਨੋਵੇਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸਾਨ ਹਵੇਲੀ ਦੀ ਜਿਹੜੀ ਇੱਕ ਖੂਬਸੂਰਤ ਇਮਾਰਤ ਜੋ ਅਨੰਦਪੁਰ ਸਾਹਿਬ ਦੀ ਸ਼ਾਨ ਬਣੂਗੀ। ਪੂਰੇ ਉੱਤਰੀ ਭਾਰਤ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈ ਡਰੋਨ ਸ਼ੋਅ ਯੋਜਿਤ ਕੀਤਾ ਜਾ ਰਿਹਾ 500 ਡਰੋਨਸ ਵਿਰਾਸਤ ਖਾਲਸਾ ਦੇ ਵਿੱਚ ਜਿਹੜਾ ਹੈ ਆਸਮਾਨ ਦੇ ਉੱਤੇ ਗੁਰੂ ਸਾਹਿਬ ਦੀ ਲਸਾਨੀ ਸ਼ਹਾਦਤ ਨੂੰ ਸਜਦਾ ਕਰਨਗੇ 23 ਤਰੀਕ ਤੋਂ ਲੈ ਕੇ 29 ਨਵੰਬਰ ਤੱਕ ਰੋਜ਼ਾਨਾ ਸ਼ਾਮੀ 5 ਵਜੇ ਡਰੋਨ ਸ਼ੋਅ ਹੋਗਾ ਸਾਰੇ ਸਟਰੀਟ ਲਾਈਟਸ ਵਾਲੇ ਖੰਬਿਆਂ ਨੂੰ ਵਾਈਟ ਪੇਂਟ ਕੀਤਾ ਗਿਆ ਹੈ ਤੇ ਪੂਰੇ ਅਨੰਦਪੁਰ ਸਾਹਿਬ ਦੇ ਉੱਤੇ ਹਰ ਖੰਬੇ ਦੇ ਉੱਤੇ ਜਿਹੜੀ ਹੈ ਵਾਈਟ ਜਿਹੜੀਆਂ ਸਟ੍ਰਿਪ ਲਾਈਟਸ ਲਾਈਆਂ ਗਈਆਂ ਨਾਲ ਹੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਲਈ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਸ਼ਹਾਦਤ ਦੀ ਲੋ ਇੱਕ ਮਿਸ਼ਾਲਾਂ ਜਿਹੜੀਆਂ ਇਹ ਵੀ ਲਾਈਆਂ ਗਈਆਂ ਪੂਰੇ ਅਨੰਦਪੁਰ ਸਾਹਿਬ ਨੂੰ ਇਹਨਾਂ ਮਿਸ਼ਾਲਾਂ ਨਾਲ ਵੀ ਰੌਸ਼ਨ ਕੀਤਾ ਜਾ ਰਿਹਾ ਹੈ ਸਾਰੇ ਅਨੰਦਪੁਰ ਸਾਹਿਬ ਨੂੰ ਬਹੁਤ ਖੂਬਸੂਰਤ ਲਾਈਟਾਂ ਦੇ ਨਾਲ ਵੀ ਰੌਸ਼ਨਾਇਆ ਗਿਆ ਹੈ ਤੇ ਇੰਝ ਜਾਪਦਾ ਹੈ ਕਿ ਜਿਵੇਂ ਆਸਮਾਨ ਤੋਂ ਤਾਰੇ ਉਤਰ ਕੇ ਸ਼੍ਰੀ ਅਨੰਦਪੁਰ ਸਾਹਿਬ ਜ਼ਮੀਨ ਤੇ ਆ ਗਏ ਹੋਣ ਤੇ ਹਰ ਇੱਕ ਤਾਰਾ ਨੰਵੇ ਪਾਛਤਾਂ ਤੱਕ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਸਾਨੀ ਸ਼ਹਾਦਤ ਨੂੰ ਸਜਦਾ ਕਰਦਾ ਹਾਂ ਸ਼੍ਰੀ ਅਨੰਦਪੁਰ ਸਾਹਿਬ ਮੇਰਾ ਇਤਿਹਾਸ ਹੈ ਸ਼੍ਰੀ ਅਨੰਦਪੁਰ ਸਾਹਿਬ ਮੇਰੀ ਪਛਾਣ ਹੈ ਸ਼੍ਰੀ ਅਨੰਦਪੁਰ ਸਾਹਿਬ ਮੇਰਾ ਵਿਰਸਾ ਹੈ ਸ਼੍ਰੀ ਅਨੰਦਪੁਰ ਸਾਹਿਬ ਮੇਰੀ ਪਛਾਣ ਹੈ ਸ਼੍ਰੀ ਅਨੰਦਪੁਰ ਸਾਹਿਬ ਮੇਰੇ ਲਈ ਸਭ ਕੁਝ ਹੈ ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਸ ਮਹਾਨ ਮਹਾਨ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਗੁਰੂ ਸਾਹਿਬ ਦੇ ਦਾ ਹਰ ਵੇਲੇ ਧੰਨਵਾਦ ਹੈ ਇਨੀ ਕੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਹ ਸੇ ਗਰੀਬ ਕਰੋੜ ਪੜੇ ਇਹ ਸਭ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਵਰਗੇ ਆਮ ਕਰ ਦੇ ਇੱਕ ਨੌਜਵਾਨ ਨੂੰ ਮੇਰੇ ਵਰਗੇ ਆਮ ਕਰ ਦੇ ਨੌਜਵਾਨ ਨੂੰ ਇਹ ਮੌਕਾ ਮਿਲਿਆ ਸਮਾਗਮਾਂ ਦੇ ਨਾਲ ਨਾਲ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਹਲਕੇ ਦੇ ਵਿੱਚ ਜਿਹੜਾ ਵਿਕਾਸ ਦੀ ਹਨੇਰੀ ਚੱਲ ਰਹੀ ਹੈ 100 ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਜਿਸ ਦੀ ਲੰਬਾਈ ਲਗਭਗ 127 ਕਿਲੋਮੀਟਰ ਹੈ ਉਹਨਾਂ ਨੂੰ 18 ਫੁੱਟ ਕੀਤਾ ਜਾ ਰਿਹਾ ਹੈ ਲਗਭਗ 50 ਨਵੇਂ ਪੁਲ ਤੇ ਪੁਲੀਆਂ ਜਿਹੜੀਆਂ ਪੂਰੇ ਹਲਕੇ ਦੇ ਵਿੱਚ ਤੇ ਸਾਡੇ ਹਲਕੇ ਨੂੰ ਹਾੜਾਂ ਦੀ ਮਾਰ ਹੈ ਉਹ ਬਣਾਈ ਜਾ ਰਹੀ ਹੈ ਸਕੂਲਾਂ ਦਾ ਕਾਇਆਕਲਪ ਹੋ ਰਿਹਾ ਹਸਪਤਾਲਾਂ ਦਾ ਕਾਇਆਕਲਪ ਹੋ ਰਿਹਾ ਇੱਕ ਇੱਕ ਪਿੰਡ ਦੇ ਜਿਹੜੇ ਵਿਕਾਸ ਦੀ ਜਿਹੜੀ ਹੈ ਉਹ ਜਿਹੜੇ ਉਹਦੇ ਲਈ ਕੰਮ ਕੀਤਾ ਜਾ ਰਿਹਾ ਮੇਰਾ ਰੋਮ ਰੋਮ ਇਸ ਧਰਤੀ ਨੂੰ ਸਮਰਪਿਤ ਸਾਡੀ ਸਾਰੀ ਟੀਮ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਪਿਛਲੇ ਕਈ ਮਹੀਨਿਆਂ ਤੋਂ ਦੇਰਾ ਹੈ ਲਗਾਤਾਰ ਇਹਨਾਂ ਸਮਾਗਮਾਂ ਨੂੰ ਮਣਾਉਣ ਦੀ ਲੱਗਿਆ ਹੋਇਆ ਹੈ ਤਾਂ ਆਪ ਸਭ ਦੇ ਚਰਨਾਂ 'ਚ ਇਹ ਬੇਨਤੀ ਹੈ ਸਾਡੇ ਸਾਰੇ ਸਾਥੀਆਂ ਵੱਲੋਂ ਸਾਡੇ ਸਾਰੇ ਪਰਿਵਾਰ ਵੱਲੋਂ ਸਾਡੇ ਇਲਾਕੇ ਦੇ ਸਾਰੇ ਸਰਪੰਚ ਸਹਿਬਾਨਾਂ ਵੱਲੋਂ ਪੂਰੇ ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਬੜੇ ਸ਼ਰਧਾ ਤੇ ਸਤਿਕਾਰ ਨਾਲ ਪਿਛਲੇ ਕਈ ਮਹੀਨਿਆਂ ਦੇ ਲੱਗੇ ਹੋਏ ਹਾਂ ਆਪ ਸਾਰੀ ਸਾਥ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਆਓ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਸਾਇਆ ਹੋਇ ਨਗਰ ਤਨ ਸ਼੍ਰੀ ਨਨਦਪੁਰ ਸਾਹਿਬ ਕੇ ਨਕਮਸਤਕ ਹੋਈਏ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆ ਪ੍ਰਾਪਤ ਕਰੀਏ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ